ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਤੁਹਾਡੇ ਨਾਲ ਇੱਕ ਵਾਰਤਾ ਸਾਂਝੀ ਕਰਨੀ ਹੈ। ਉਸ ਮਹਾਨ ਯੋਧੇ ਨੂੰ ਸ਼ਰਧਾ ਦੇ ਫੁੱਲ ਭੇਟ ਕਰਨੇ ਹੈ, ਜਿਨ੍ਹਾਂ ਦਾ ਨਾਮ ਸਿੱਖ ਇਤਿਹਾਸ ਦੇ ਵਿੱਚ ਪੂਰੇ ਵਰਲਡ ਦੇ ਵਿੱਚ ਪਹਿਲੇ ਪੰਨਿਆਂ ਤੇ ਆਉਂਦਾ। ਉਹਨਾਂ ਦਾ ਨਾਮ ਹੈ ਸਰਦਾਰ ਹਰੀ ਸਿੰਘ ਨਲੂਆ। ਹਰੀ ਸਿੰਘ ਨਲੂਏ ਦਾ ਜਨਮ ਸਤਾਰਾਂ ਸੌ ਇਕਾਨਵੇਂ ਦੇ ਵਿੱਚ ਪਿਤਾ ਸਰਦਾਰ ਗੁਰਦਿਆਲ ਸਿੰਘ ਦੇ ਘਰ ਪਿੰਡ ਗੁੱਜਰਾਂਵਾਲਾ, ਜੋ ਕਿ ਪਾਕਿਸਤਾਨ ਦੇ ਵਿੱਚ ਆ, ਉੱਥੇ ਹੁੰਦਾ ਹੈ। ਤੇ ਜਨਮ ਤੋਂ ਬਾਅਦ ਜਦੋਂ ਸੱਤ ਸਾਲ ਦੇ ਸਰਦਾਰ ਹਰੀ ਸਿੰਘ ਹੁੰਦੇ ਆ ਤਾਂ ਉਦੋਂ ਪਿਤਾ ਜੀ ਚੜ੍ਹਾਈ ਕਰ ਜਾਂਦੇ ਆ। ਉਦੋਂ ਮਾਤਾ ਨੂੰ ਫਿਕਰ ਪੈ ਜਾਂਦਾ ਕਿ ਮੇਰਾ ਪੁੱਤ ਮਾਂ ਬਾਪ ਦੇ ਸਾਏ ਤੋਂ ਬਗੈਰ, ਕਿਤੇ ਐਜੂਕੇਸ਼ਨ ਤੇ ਬਗੈਰ, ਕਿਤੇ ਹੋਰ ਕੰਮ ਕਾਰ ਤੋਂ ਇਸ ਤਰ੍ਹਾਂ ਹੀ ਨਾ ਰਹਿ ਜਾਵੇ। ਤਾਂ ਉਹ ਮਾਤਾ ਜੀ ਹਰੀ ਸਿੰਘ ਨੂੰ ਆਪਣੇ ਭਰਾ ਹਰੀ ਸਿੰਘ ਦੇ ਮਾਮੇ ਕੋਲ ਭੇਜ ਦਿੰਦੀ ਹੈ ਨਾਨਕੇ ਪਿੰਡ। ਤਾਂ ਉੱਥੇ ਜਾ ਕੇ ਸਰਦਾਰ ਹਰੀ ਸਿੰਘ ਜੀ ਆਪਣੇ ਮਾਮਾ ਜੀ ਕੋਲ ਰਹਿਣ ਲੱਗਦੇ ਆ ਅਤੇ ਉੱਥੇ ਗੁਰੂ ਘਰ ਜਾਂਦੇ ਆ। ਉੱਥੇ ਦੀ ਜਿਹੜੀ ਭਾਸ਼ਾ ਸੀ ਉਦੋਂ, ਉਹ ਫਾਰਸੀ ਭਾਸ਼ਾ ਸੀ। ਫਾਰਸੀ ਭਾਸ਼ਾ ਪੜ੍ਹਦੇ ਸੀ ਅਤੇ ਮਾਮਾ ਜੀ ਨੇ ਇੱਕ ਨਾਗ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਗ੍ਰੰਥੀ ਸਿੰਘ ਸੀਗਾ ਉੱਥੇ ਭਾਈ ਸਾਹਿਬ, ਅਤੇ ਉਹਨਾਂ ਕੋਲ ਭੇਜ ਦਿੱਤਾ ਤਾਂ ਕਿ ਉਹ ਹਰੀ ਸਿੰਘ ਨੂੰ ਗੁਰਮੁਖੀ ਵੀ ਸਿਖਾਵੇ, ਤਾਂ ਕਿ ਬਾਣੀ ਦਾ ਬਾਣੀ ਦਾ ਗਿਆਨ ਵੀ ਹੋ ਸਕੇ ਸਰਦਾਰ ਹਰੀ ਸਿੰਘ ਨੂੰ। ਤਾਂ ਉਹ ਜਿਹੜਾ ਗ੍ਰੰਥੀ ਸਿੰਘ ਸੀ, ਉਹ ਮਹਾਰਾਜਾ ਸਾਹਿਬ ਨੂੰ, ਉਹ ਹਰੀ ਸਿੰਘ ਜੀ ਨੂੰ ਅਤੇ ਬਾਣੀ ਵੀ ਸਿਖਾਉਂਦਾ। ਅਤੇ ਜਦੋਂ ਗਿਆਰਾਂ ਸਾਲ ਦੀ ਉਮਰ ਹੋਈ ਤਾਂ ਉਸ ਗ੍ਰੰਥੀ ਸਿੰਘ ਨੇ ਕਿਹਾ ਕਿ ਬੱਚੇ ਨੂੰ ਗੁਰਬਾਣੀ ਬਹੁਤ ਯਾਦ ਹੈ, ਕਿ ਤੁਸੀਂ ਉਹਨਾਂ ਨੂੰ ਅੰਮ੍ਰਿਤ ਦੀ ਦਾਤ ਛਕਾਓ। ਅਤੇ ਗਿਆਰਾਂ ਸਾਲ ਦੀ ਉਮਰ ਦੇ ਵਿੱਚ ਹਰੀ ਸਿੰਘ ਦੇ ਮਾਮਾ ਜੀ ਨੇ ਸਰਦਾਰ ਹਰੀ ਸਿੰਘ ਜੀ ਨੂੰ ਅਤੇ ਅੰਮ੍ਰਿਤ ਦੀ ਦਾਤ ਛਕਾਈ ਅਤੇ ਗੁਰੂ ਦੇ ਸਿੰਘ ਬਣੇ। ਅਤੇ ਉਦੋਂ ਫਿਰ ਉਹਦੇ ਮਾਮਾ ਜੀ ਸੋਚਣ ਲੱਗੇ, ਕਿਉਂਕਿ ਬਹੁਤ ਚੁਸਤ ਅਤੇ ਬਹੁਤ ਫੁਰਤੀਲੇ ਸੀਗੇ ਆਪਣੇ ਸਰੀਰਕ ਪੱਖੋਂ, ਬਹੁਤ ਸੁਡੌਲ ਸਰੀਰ ਸੀਗਾ। ਅਤੇ ਉਹਨਾਂ ਦੇ ਮਨ ਦੇ ਵਿੱਚ ਗੱਲ ਆਈ ਕਿ ਮੈਂ ਇਸ ਬੱਚੇ ਨੂੰ ਕਿਉਂ ਨਾ ਮਹਾਰਾਜਾ ਰਣਜੀਤ ਸਿੰਘ ਦੇ ਪਾਸ ਲੈ ਕੇ ਜਾਵਾਂ ਅਤੇ ਮੈਂ ਉਹਨਾਂ ਕੋਲ ਇਹਨਾਂ ਨੂੰ ਨੌਕਰੀ 'ਤੇ ਲਵਾ ਦੇਵਾਂ। ਅਤੇ ਮਹਾਰਾਜਾ ਰਣਜੀਤ ਸਿੰਘ ਜੀ ਕੋਲ ਹਰੀ ਸਿੰਘ ਜੀ ਨੂੰ ਉਹਦੇ ਮਾਮਾ ਜੀ ਲੈ ਕੇ ਗਏ। ਤਾਂ ਉੱਥੇ ਬੱਚਿਆਂ ਵਾਲੇ ਜੋ ਬੱਚਿਆਂ ਦਾ ਸਟਾਫ ਸੀਗਾ, ਬੱਚਿਆਂ ਦੇ ਵਿੱਚ ਪਰਵਰਿਸ਼ ਹੋਣੀ ਸੀ, ਕਿਉਂਕਿ ਗਿਆਰਾਂ ਸਾਲ ਦੀ ਉਮਰ ਤਾਂ ਸੀ ਸਾਰੀ ਉਹ।
ਤਾਂ ਉੱਥੇ ਛੱਡ ਦਿੱਤਾ। ਉੱਥੇ ਫਿਰ ਇੱਕ ਬਸੰਤ ਪੰਚਮੀ ਤੇ ਮੇਲਾ ਲੱਗਦਾ ਸੀ ਮਹਾਰਾਜਾ ਸਾਹਿਬ ਦੇ ਦਰਬਾਰ ਦੇ ਵਿੱਚ। ਬਸੰਤ ਪੰਚਮੀ ਭਰਦੀ ਸੀ, ਉੱਥੇ ਮੇਲਾ ਲੱਗਦਾ ਸੀ। ਤਾਂ ਫਿਰ ਕੀ ਹੁੰਦਾ ਹੈ ਕਿ ਉੱਥੇ ਮਹਾਰਾਜਾ ਰਣਜੀਤ ਸਿੰਘ ਦੇ ਜਿੰਨੀਆਂ ਵੀ ਗੇਮਾਂ ਹੁੰਦੀਆਂ, ਚਾਹੇ ਉਹ ਰੇਸ ਲਾਉਣੇ ਵਾਲੀ ਗੇਮ ਸੀਗੀ, ਚਾਹੇ ਉਹ ਘੋੜਸਵਾਰੀ ਵਾਲੀ ਰੇਸ ਸੀਗੀ, ਚਾਹੇ ਉਹ ਤੀਰਅੰਦਾਜ਼ੀ ਵਾਲੀ ਰੇਸ ਸੀਗੀ, ਤੀਰਅੰਦਾਜ਼ੀ ਕਰਨੀ ਸੀ, ਕੋਈ ਵੀ ਗੇਮ ਸੀਗੀ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਦੇ ਵਿੱਚ ਹਰੀ ਸਿੰਘ ਜੀ ਨੇ ਸਾਰੀਆਂ ਗੇਮਾਂ ਜਿੱਤੀਆਂ, ਸਾਰੀਆਂ ਦੇ ਵਿੱਚ ਫਸਟ ਆਇਆ। ਜਦੋਂ ਮਹਾਰਾਜਾ ਸਾਹਿਬ ਨੇ ਪੁੱਛਿਆ ਕਿ ਇਹ ਲੜਕਾ, ਤਾਂ ਦੱਸਿਆ ਗਿਆ ਕਿ ਗੁਰਦਿਆਲ ਸਿੰਘ ਦਾ ਬੇਟਾ ਹੈ, ਇਸ ਤਰ੍ਹਾਂ ਇਹਦੇ ਮਾਮਾ ਜੀ ਆਪਣੇ ਕੋਲ ਛੱਡ ਕੇ ਗਏ ਆ। ਤਾਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪਣੇ ਗਲੇ ਦਾ ਹਾਰ, ਆਪਣੇ ਗਲੇ ਦਾ ਕੈਂਠਾ ਉਤਾਰ ਕੇ ਹਰੀ ਸਿੰਘ ਜੀ ਦੇ ਗਲ ਦੇ ਵਿੱਚ ਪਾਤਾ ਤੇ ਨਾਲ ਹੁਕਮ ਕਰਤਾ ਕਿ ਅੱਜ ਤੋਂ ਇਹ ਮੇਰਾ ਪਰਸਨਲ ਬਾਡੀਗਾਰਡ ਹਰੀ ਸਿੰਘ ਹੋਇਆ ਕਰਨਗੇ। ਤਾਂ ਜਦੋਂ ਵੀ ਮਹਾਰਾਜਾ ਸਾਹਿਬ ਨੇ ਕਿਤੇ ਜਾਣਾ ਤਾਂ ਹਰੀ ਸਿੰਘ ਜੀ ਨੇ ਨਾਲ ਜਾਣਾ, ਕਿਉਂਕਿ ਪਰਸਨਲ ਬਾਡੀਗਾਰਡ ਸੀਗੇ। ਤਾਂ ਉਦੋਂ ਕੀ ਹੋਇਆ ਕਿ ਜਦੋਂ ਇੱਕ ਦਿਨ ਸ਼ਿਕਾਰ ਖੇਡਣ ਜਾਂਦੇ ਆ, ਫੌਜ ਵੀ ਨਾਲ ਹੈ, ਮਹਾਰਾਜਾ ਸਿੰਘ ਰਣਜੀਤ ਸਿੰਘ ਜੀ ਵੀ ਨਾਲ ਹੈ ਤੇ ਹਰੀ ਸਿੰਘ ਜੀ ਅੱਗੇ ਘੋੜੇ ਘੋੜੇ ਤੇ ਅੱਗੇ ਅੱਗੇ ਜਾ ਰਹੇ ਆ। ਤਾਂ ਜਾਂਦੇ ਜਾਂਦੇ ਰਸਤੇ ਦੇ ਵਿੱਚ ਕੀ ਹੁੰਦਾ ਕਿ ਬਾਰਿਸ਼ ਲੱਗਣ ਲੱਗ ਗਈ, ਬਾਰਿਸ਼ ਹੋਣ ਲੱਗ ਗਈ ਜੰਗਲ ਦੇ ਵਿੱਚ। ਤਾਂ ਜਿਹੜਾ ਸ਼ੇਰ ਆ ਉਹ ਝਾੜੀ ਚੋਂ ਨਿਕਲਿਆ, ਸ਼ੇਰ ਨੇ ਦਹਾੜ ਮਾਰੀ ਤੇ ਸਾਰੇ ਘੋੜੇ ਜਿੰਨੇ ਵੀ ਫੌਜ ਦੇ ਦੇ ਪਿੱਛੇ ਰੁਕ ਗਏ, ਪਰ ਹਰੀ ਸਿੰਘ ਜੀ ਆਪਣਾ ਘੋੜਾ ਲੈ ਕੇ ਅੱਗੇ ਅੱਗੇ ਜਾ ਰਹੇ ਸੀ ਮਹਾਰਾਜ ਦੇ ਸਾਹਿਬ ਦੇ ਸਾਹਮਣੇ। ਤਾਂ ਜਦੋਂ ਸ਼ੇਰ ਝਾੜੀ ਚੋਂ ਬਾਹਰ ਨਿਕਲਿਆ, ਉੱਧਰ ਹਰੀ ਸਿੰਘ ਜੀ ਉਹਨਾਂ ਦੇ ਸਾਹਮਣੇ ਚਲੇ ਗਏ। ਉਹਨਾਂ ਦੇ ਸਾਹਮਣੇ ਚਲੇ ਗਏ ਤਾਂ ਹਰੀ ਸਿੰਘ ਜੀ ਨੇ ਆਪਣੀ ਤਲਵਾਰ ਕੱਢੀ, ਸ਼ੇਰ ਨੇ ਵੀ ਆਪਣੀ ਜਿਹੜੀ ਦਹਾੜਾ ਮਾਰ ਕੇ ਹਰੀ ਸਿੰਘ ਜੀ ਦੇ ਉੱਪਰ ਹਮਲਾ ਕਰਤਾ। ਦੋਸਤੋ, ਐਡਾ ਵੱਡਾ ਨੌਜਵਾਨ, ਐਡਾ ਜੋਸ਼ ਕਿ ਜਿਹਦੇ ਵਿੱਚ ਦੱਸਦੇ ਆ ਵੀ ਸ਼ੇਰ ਦੇ ਵਿੱਚ ਇੱਕੀ ਝੋਟਿਆਂ ਜਿੰਨਾ ਜ਼ੋਰ ਹੁੰਦਾ ਜਿਹੜਾ ਸ਼ੇਰ ਹੁੰਦਾ, ਜਿਹੜਾ ਬੱਬਰ ਸ਼ੇਰ ਹੁੰਦਾ ਉਹਦੇ 'ਚ ਇੱਕੀ ਸ਼ੇਰਾਂ ਜਿੰਨਾ ਜ਼ੋਰ ਹੁੰਦਾ ਬੱਬਰ ਸ਼ੇਰ ਦੇ ਵਿੱਚ। ਇਹ ਇਤਿਹਾਸ ਦੱਸਦਾ ਇਹ ਗੱਲ ਆਪਾਂ ਨੂੰ, ਜੇ ਆਪਾਂ ਪੜ੍ਹਦੇ ਹਾਂ ਇਤਿਹਾਸ ਦੇ ਵਿੱਚ ਇਹ ਗੱਲਾਂ ਦਾ ਜ਼ਿਕਰ ਆਉਂਦਾ ਹੈ। ਤਾਂ ਉਹ ਤਲਵਾਰ ਦੇ ਨਾਲ ਇਹਨਾਂ ਨੇ ਹਮਲਾ ਕੀਤਾ ਤਾਂ ਕਰਦੇ ਕਰਦੇ ਗੁੱਥਮ ਗੁੱਥੀ ਹੋ ਗਏ ਹੱਥਾਂ ਨਾਲੇ, ਤਲਵਾਰ ਛੱਡ ਦਿੱਤੀ ਤੇ ਗੁੱਥਮ ਗੁੱਥੀ ਹੋ ਗਏ। ਤੇ ਜਿਹੜਾ ਸ਼ੇਰ ਸੀਗਾ, ਹਰੀ ਸਿੰਘ ਜੀ ਦਾ ਜੋ ਹੱਥ ਸੀਗਾ ਉਹ ਉਹਦੇ ਜਬਾੜੇ ਨੂੰ ਪੈ ਗਿਆ, ਸ਼ੇਰ ਦੇ ਜਬਾੜੇ ਨੂੰ ਪੈ ਗਿਆ। ਤਾਂ ਦੋਨੋਂ ਪਾਸੇ ਤੇ ਹੀ ਜਬਾੜਾ ਸ਼ੇਰ ਦਾ ਦੋ ਦੋ ਫਾੜ ਕਰਤਾ ਹਰੀ ਸਿੰਘ, ਇੰਨਾ ਜ਼ੋਰ ਸੀਗਾ। ਦੇਖੋ, ਇੱਕੀ ਝੋਟਿਆਂ ਜਿੰਨਾ ਜ਼ੋਰ ਤਾਂ ਸ਼ੇਰ ਦੇ ਵਿੱਚ ਸੀ ਤੇ ਉਹਦੇ ਨਾਲੋਂ ਵੀ ਕਿਤੇ ਵੱਧ ਜ਼ੋਰ ਹਰੀ ਸਿੰਘ ਦੇ ਵਿੱਚ ਸੀ। ਉਸ ਟਾਈਮ ਮਹਾਰਾਜਾ ਰਣਜੀਤ ਸਿੰਘ ਜੀ ਇਹ ਸਾਰਾ ਕੌਤਕ ਖੜ੍ਹ ਕੇ ਦੇਖਦੇ ਰਹੇ।
ਤੇ ਜਾ ਕੇ ਗਲਵੱਕੜੀ ਦੇ ਵਿੱਚ ਲਿਆ ਹਰੀ ਸਿੰਘ ਜੀ ਨੂੰ ਲੈ ਕੇ, ਅਤੇ ਇਹਨਾਂ ਦੇ ਨਾਮ ਦੇ ਨਾਲ ਇੱਕ ਰਾਜਾ ਹੁੰਦਾ ਸੀ ਪੁਰਾਣਾ, ਉਹਦੇ ਨਾਮ ਦੇ ਨਾਲ ਨਲ ਲੱਗਿਆ ਹੁੰਦਾ ਸੀ। ਨਲ ਨਲ ਹੁੰਦਾ ਵੀ ਉਹ ਵੀ ਸ਼ੇਰਾਂ ਦਾ ਸ਼ੇਰ ਹੈ। ਸੋ ਮਹਾਰਾਜਾ ਰਣਜੀਤ ਸਿੰਘ ਨੇ ਇਹਨਾਂ ਦੇ ਨਾਮ ਦੇ ਨਾਲ ਵੀ ਹਰੀ ਸਿੰਘ ਨਲੂਆ ਲਗਾਇਆ ਇਸ ਟਾਈਮ ਇਹ ਇਹ ਘਟਨਾ ਦੇਖ ਕੇ। ਸੋ ਇਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਅਨੇਕਾਂ ਹੀ ਜਿੰਨੇ ਵੀ ਜਗ੍ਹਾ ਸੀਗੀ, ਚਾਹੇ ਉਹ ਕਿਲ੍ਹੇ ਸੀਗੇ ਜਿੰਨੇ ਵੀ, ਉਹ ਸਾਰੇ ਹਰੀ ਸਿੰਘ ਨਲੂਏ ਜੀ ਨੇ ਜਿੱਤ ਪ੍ਰਾਪਤ ਕੀਤੀ ਹੈ। ਕਿਤੇ ਹਾਰ ਨਹੀਂ ਖਾਧੀ ਯੋਧੇ ਨੇ, ਕਿਉਂਕਿ ਬਾਣੀ ਬਾਣੇ ਦਾ ਧਾਰਨੀ ਸੀ ਤੇ ਗੁਰੂ ਮਹਾਰਾਜ ਦੀ ਹਰੀ ਸਿੰਘ ਨਲੂਏ ਤੇ ਬਹੁਤ ਵੱਡੀ ਕਿਰਪਾ ਸੀ। ਸੋ ਜਿੰਨੇ ਵੀ ਅਟਕ ਦਰਿਆ ਪਾਰ ਕਰਕੇ ਪਿਸ਼ਾਵਰ ਦਾ ਇਲਾਕਾ ਸਾਰਾ ਪੰਜਾਬੀ ਰਾਜ ਦੇ ਵਿੱਚ ਮਿਲਾਇਆ ਤੇ ਉਸ ਤੋਂ ਬਾਅਦ ਕਿ ਅੱਗੇ ਜਾ ਕੇ। ਸੋ ਦੋਸਤੋ, ਜਿਹੜਾ ਪਿਸ਼ਾਵਰ ਦਾ ਇਲਾਕਾ ਸੀ, ਇਹ ਅੱਠ ਸੌ ਸੈਂਤੀ ਸਾਲ ਅਫਗਾਨੀਆਂ ਦੇ ਕਬਜ਼ੇ ਹੇਠ ਰਿਹਾ। ਕਿਸੇ ਤੇ ਮਾਈ ਦੇ ਲਾਲ ਤੇ ਇਹ ਇਲਾਕਾ ਛਡਾ ਨਹੀਂ ਹੋਇਆ। ਸੋ ਸਰਦਾਰ ਹਰੀ ਸਿੰਘ ਨਲੂਆ ਜੀ ਨੇ ਅਟਕ ਦਰਿਆ ਪਾਰ ਕਰਕੇ ਅੱਠ ਸੌ ਸੈਂਤੀ ਸਾਲ ਬਾਅਦ ਪਿਸ਼ਾਵਰ ਜਿੱਤਿਆ, ਦਰਾ ਖੈਬਰ ਜਿੱਤਿਆ, ਜਮਰੌਦ ਦਾ ਕਿਲ੍ਹਾ ਜਿੱਤਿਆ ਅਤੇ ਇੰਨੇ ਸਾਰੇ ਇਲਾਕੇ ਨੂੰ ਪੰਜਾਬ ਦੇ ਵਿੱਚ ਮਿਲਾਇਆ। ਸੋ ਅਠਾਰਾਂ ਸੌ ਪੈਂਤੀ ਦੇ ਵਿੱਚ ਆ ਕੇ ਸਰਦਾਰ ਹਰੀ ਸਿੰਘ ਨਲੂਆ ਜੀ ਨੇ ਸ੍ਰੀ ਹਰਿਮੰਦਰ ਸਾਹਿਬ ਗੁੰਮਟ ਦੀ ਸੇਵਾ ਕਰਵਾਈ, ਸੋਨੇ ਦੀ ਸੇਵਾ ਕਰਵਾਈ, ਗੁੰਮਟ ਦੇ ਉੱਪਰ ਸੋਨਾ ਲਗਵਾਇਆ। ਜਿੰਨੀ ਵੀ ਜਗੀਰ ਮਹਾਰਾਜਾ ਰਣਜੀਤ ਸਿੰਘ ਜੀ ਨੇ ਹਰੀ ਸਿੰਘ ਨਲੂਏ ਜੀ ਨੂੰ ਦਿੱਤੀ ਹੋਈ ਸੀ, ਉਸ ਜਗੀਰ ਦਾ ਅੱਧਾ ਹਿੱਸਾ ਕਾਰ ਸੇਵਾ ਦੇ ਵਿੱਚ ਲਗਾਉਂਦੇ ਸੀ। ਜਿੱਥੇ ਵੀ ਉਹਨਾਂ ਦੀ ਡਿਊਟੀ ਲੱਗਦੀ, ਉਹ ਅੱਧਾ ਹਿੱਸਾ ਉਸ ਜਗੀਰ ਦੀ ਜੋ ਆਮਦਨ ਸੀ, ਉਹ ਕਾਰ ਸੇਵਾ ਦੇ ਵਿੱਚ ਲਗਾਉਂਦੇ ਸੀ। ਤੇ ਉਸ ਤੋਂ ਬਾਅਦ ਅਠਾਰਾਂ ਸੌ ਸੈਂਤੀ ਦੇ ਵਿੱਚ ਜਦੋਂ ਜਮਰੌਦ ਦੇ ਕਿਲ੍ਹੇ ਦੇ ਵਿੱਚ ਲੜਾਈ ਹੋਈ ਹੈ, ਤਾਂ ਸਰਦਾਰ ਹਰੀ ਸਿੰਘ ਨਲੂਆ ਜੀ, ਉਹ ਮਹਾਨ ਯੋਧੇ, ਉਹ ਮੌਤ ਨੂੰ ਪਿਆਰੇ ਹੋ ਗਏ ਤੇ ਸਦਾ ਲਈ ਸਾਨੂੰ ਸਦੀਵੀ ਵਿਛੋੜਾ ਦੇ ਗਏ। ਅਤੇ ਉਸ ਯੋਧੇ ਨੂੰ ਚਾਰ ਦਿਨ ਉਸ ਕਿਲ੍ਹੇ ਦੇ ਵਿੱਚ ਰੱਖਿਆ ਗਿਆ। ਉਸੇ ਤਰ੍ਹਾਂ ਮੁਗਲਾਂ ਨੂੰ, ਇਹਨਾਂ ਨੂੰ, ਅਫਗਾਨੀਆਂ ਨੂੰ ਪਤਾ ਨਹੀਂ ਲੱਗਣ ਦਿੱਤਾ ਕਿ ਸਰਦਾਰ ਹਰੀ ਸਿੰਘ ਜੀ ਚੜ੍ਹਾਈ ਕਰ ਗਏ। ਉਹਦੀ ਦਹਿਸ਼ਤ ਦੇ ਨਾਲ ਹੀ ਜੰਗ ਚੱਲਦਾ ਰਿਹਾ। ਸੋ ਉਹਨਾਂ ਦੀ ਮੌਤ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਜੀ ਨੇ ਇੰਨਾ ਅਫਸੋਸ ਕਰਿਆ ਕਿ ਅੱਜ ਮੇਰਾ ਉਹ ਯੋਧਾ ਨਹੀਂ ਮਰਿਆ, ਅੱਜ ਉਹ ਮੇਰਾ ਪੰਜਾਬ ਮਰ ਗਿਆ। ਇੰਨਾ ਉਹਨਾਂ ਨੇ ਅਫਸੋਸ ਕੀਤਾ ਮਹਾਰਾਜਾ ਰਣਜੀਤ ਸਿੰਘ ਜੀ ਨੇ, ਇੰਨਾ ਫਖਰ ਸੀ ਇਸ ਯੋਧੇ ਦੇ ਉੱਤੇ। ਸੋ ਸਾਡੀ ਸਿੱਖ ਕੌਮ ਨੂੰ ਵੀ ਇਹ ਉਸ ਮਹਾਨ ਯੋਧੇ ਨੂੰ ਸ਼ਰਧਾ ਦੇ ਫੁੱਲ ਭੇਟ ਕਰਨੇ ਚਾਹੀਦੇ ਆ। ਅੱਜ ਦੇ ਦਿਨ ਤੀਹ ਅਪ੍ਰੈਲ ਉੱਨੀ ਸੌ ਅਠਾਰਾਂ ਸੌ ਸੈਂਤੀ ਨੂੰ ਸਰਦਾਰ ਹਰੀ ਸਿੰਘ ਨਲੂਆ ਸਦਾ ਸਦਾ ਲਈ ਪੰਜਾਬੀਆਂ ਕੋਲੋਂ ਉਸ ਸਿੱਖ ਰਾਜ ਦੇ ਵਿੱਚੋਂ ਚਲਾ ਗਿਆ ਤੇ ਅਸੀਂ ਉਹਨਾਂ ਮਹਾਨ ਯੋਧੇ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ। ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। Thank you.